ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਜ਼ਿਆਦਾ ਸੋਚਣ ਦੀ ਆਦਤ ਨੂੰ ਇਸ ਤਰ੍ਹਾਂ ਠੀਕ ਕਰ ਲਓ। ਕਈ ਵਾਰ ਕਈਆਂ ਭੈਣਾਂ ਨੂੰ, ਵੀਰਾਂ ਨੂੰ ਜ਼ਿਆਦਾ ਸੋਚਣ ਦੀ ਆਦਤ ਹੁੰਦੀ ਆ ਤੇ ਉਹ ਇੱਕ ਹੀ ਗੱਲ ਨੂੰ ਬਾਰ-ਬਾਰ ਸੋਚਦੇ ਨੇ ਤੇ ਫਿਰ ਜ਼ਿਆਦਾ ਸੋਚਣ ਨਾਲ ਘਬਰਾਹਟ ਹੋਣ ਲੱਗਦੀ ਆ। ਤੇ ਫਿਰ ਜਦੋਂ ਇਹ ਆਦਤ ਬਣ ਜਾਂਦੀ ਆ ਨਾ ਓਵਰ ਥਿੰਕਿੰਗ ਦੀ, ਤੇ ਫਿਰ ਉਹ ਨਾ ਇਹ ਭੈਣਾਂ ਕਈ ਵਾਰ ਸੁਣੀਆਂ ਇੱਕ ਦੂਜੀ ਨਾਲ ਗੱਲਾਂ ਕਰਦੀਆਂ ਕਿ ਮੈਂ ਨਾ ਡਾਕਟਰ ਨੂੰ ਦਿਖਾਉਣਾ, ਕਿ ਮੈਂ ਨਾ ਐਵੇਂ ਹੀ ਸੋਚੀ ਜਾਂਦੀ ਰਹਿੰਦੀ ਹਾਂ, ਮੈਨੂੰ ਜ਼ਿਆਦਾ ਸੋਚਣ ਦੀ ਆਦਤ ਆ ਤੇ ਫਿਰ ਮੈਨੂੰ ਸੋਚਦਿਆਂ ਸੋਚਦਿਆਂ ਡਰ ਵੀ ਬਹੁਤ ਲੱਗਦਾ ਤੇ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਆ ਕਿ ਇੱਕ ਹੀ ਗੱਲ ਮੇਰੇ ਦਿਮਾਗ ਵਿੱਚ ਘੁੰਮੀ ਜਾਂਦੀ ਰਹਿੰਦੀ ਆ। ਮੈਨੂੰ ਨੈਗੇਟਿਵ ਥਿੰਕਿੰਗ ਤੇ ਓਵਰ ਥਿੰਕਿੰਗ, unwanted thoughts ਮੈਨੂੰ ਬਹੁਤ ਤੰਗ ਕਰਦੇ, ਪਰੇਸ਼ਾਨ ਕਰਦੇ। ਜਦੋਂ ਇਹ ਬਾਰ-ਬਾਰ ਚੱਲਦੇ ਰਹਿੰਦੇ ਆ ਨਾ, ਤਾਂ ਚਿੰਤਾ ਹੋਰ ਵੱਧ ਜਾਂਦੀ ਆ, ਦਵਾਈਆਂ ਖਾਣੀਆਂ ਪੈਂਦੀਆਂ, ਕਿਉਂਕਿ ਕਈ ਵਾਰ ਸੋਚਦੇ ਸੋਚਦੇ ਸੋਚ ਹੀ ਇੰਨੀ ਡਰਾਉਣੀ ਹੁੰਦੀ ਆ ਕਿ ਬੰਦਾ ਘਬਰਾ ਜਾਂਦਾ, ਉਹਨੂੰ ਪਸੀਨਾ ਆ ਜਾਂਦਾ, ਉਹਨੂੰ ਘਬਰਾਹਟ ਦੇ ਨਾਲ ਨਾ ਉਹਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਆ, ਕਿਉਂਕਿ ਸੋਚ ਹੀ ਇੰਨੀ ਡਰਾਉਣੀ ਹੁੰਦੀ ਆ ਜੋ ਵਿਅਕਤੀ ਨੂੰ ਤੰਗ ਕਰਦੀ ਆ, ਪਰੇਸ਼ਾਨ ਕਰਦੀ ਆ। ਨਾ ਕਿਸੇ ਬਾਰੇ ਸੁਣ ਲਿਆ ਕਿ ਕਿਸੇ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਜਾਂ ਕਿਸੇ ਦਾ ਐਕਸੀਡੈਂਟ ਹੋ ਗਿਆ ਤੇ ਉਸ ਦੀ ਮੌਤ ਹੋ ਗਈ, ਤੇ ਫਿਰ ਇਹੋ ਜਿਹੀਆਂ ਗੱਲਾਂ ਨੂੰ ਸੁਣ ਕੇ ਡਰ ਜਾਣਾ, ਚਿੰਤਾ ਲੈ ਲੈਣੀ ਤੇ ਇਹ ਸੋਚਣਾ ਕਿ ਕਿਤੇ ਮੇਰੇ ਨਾਲ ਨਾ ਐਵੇਂ ਹੋ ਜਾਵੇ, ਮੇਰੇ ਬੱਚੇ ਬਾਹਰ ਜਾਂਦੇ ਆ, ਕਿਤੇ ਉਹਨਾਂ ਨਾਲ ਨਾ ਐਵੇਂ ਹੋ ਜਾਵੇ। ਇਹੋ ਜਿਹਾ ਡਰ, ਇਹੋ ਜਿਹੀ ਸੋਚ ਨੂੰ ਦਿਮਾਗ ਵਿੱਚ ਵਾਰ-ਵਾਰ ਪਾਲੀ ਜਾਣਾ, ਡਰੀ ਜਾਣਾ, ਇਹੋ ਜਿਹੇ ਫਿਰ ਅਨਵਾਂਟਡ ਨੈਗੇਟਿਵ ਥੋਟਸ ਜਿਹੜੇ ਇਹ ਤੰਗ ਕਰਦੇ ਆ ਤੇ ਫਿਰ ਬੰਦਾ ਪਰੇਸ਼ਾਨੀ ਵੱਧਦੀ ਆ ਉਸਦੀ। ਤੇ ਆਪਾਂ ਗੱਲ ਕਰਨੀ ਆ ਕਿ ਆਪਾਂ ਇਹੋ ਜਿਹੀ ਸੋਚ ਨੂੰ ਬੰਦ ਕਿਵੇਂ ਕਰਨਾ, ਇਹਦੇ ਵਿੱਚੋਂ ਬਾਹਰ ਕਿਵੇਂ ਆਉਣਾ ਆ। ਤੁਸੀਂ ਸੋਚੋ ਕਿ ਪਹਿਲਾਂ ਲੋਕੀ ਅਖਬਾਰ ਪੜ੍ਹਦੇ ਹੁੰਦੇ ਸੀ ਤੇ ਉਸ ਵਿੱਚ ਵੀ ਤਾਂ ਕਿੰਨੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ, ਐਕਸੀਡੈਂਟ ਦੀਆਂ ਆਉਂਦੀਆਂ ਸੀ, ਕਿਤੇ ਟ੍ਰੇਨ ਪਲਟ ਗਈ, ਉਹਦੇ ਵਿੱਚ ਇੰਨੇ ਜਾਣਿਆਂ ਦੀ ਮੌਤ ਹੋ ਗਈ, ਉਹਦੀਆਂ ਖਬਰਾਂ ਆਉਂਦੀਆਂ ਸੀ। ਤਾਂ ਉਹ ਵੀ ਤਾਂ ਪੜ੍ਹਦੇ ਸੀ ਨਾ, ਵੀ ਅਖਬਾਰ ਆਈ, ਪੜ੍ਹੀ ਤੇ ਸਾਈਡ 'ਤੇ ਰੱਖ ਦਿੱਤੀ। ਉਦੋਂ ਵੀ ਤਾਂ ਭੁੱਲ ਜਾਂਦੇ ਸੀ। ਉਦੋਂ ਕਿਉਂ ਭੁੱਲਦੇ ਸੀ? ਕਿਉਂਕਿ ਉਹ ਇਸ ਗੱਲ ਨੂੰ ਜ਼ਿਆਦਾ ਗੌਰ ਨਾਲ ਨਹੀਂ ਸੀ ਸੁਣਦੇ, ਕਿਉਂਕਿ ਉਹ ਪੜ੍ਹ ਕੇ ਤੇ ਅਖਬਾਰ ਨੂੰ ਸਾਈਡ 'ਤੇ ਰੱਖ ਦਿੰਦੇ ਸੀ ਤੇ ਦਿਮਾਗ ਨੂੰ ਨਹੀਂ ਸੀ ਕਹਿੰਦੇ ਹੁੰਦੇ ਕਿ ਇਹ ਮੈਂ ਭੁੱਲਣਾ ਵਾ। ਹੁਣ ਜਦੋਂ ਇੱਕ ਹੀ ਗੱਲ ਦਿਮਾਗ 'ਚ ਵਾਰ-ਵਾਰ ਚੱਲਦੀ ਰਹਿੰਦੀ ਨਾ, ਪਰੇਸ਼ਾਨ ਰਹਿੰਦਾ ਵਿਅਕਤੀ, ਤੇ ਫਿਰ ਜਦੋਂ ਇਹੋ ਜਿਹੀ ਗੱਲ ਸੁਣ ਲੈਂਦਾ ਨਾ, ਤਾਂ ਉਹ ਫਿਰ ਆਪਣੇ ਦਿਮਾਗ ਨੂੰ ਕਹਿੰਦਾ ਕਿ ਨਹੀਂ, ਮੈਂ ਇਹਨੂੰ ਨਾ ਭੁੱਲਣਾ ਆ, ਮੈਂ ਇਸ ਗੱਲ ਨੂੰ ਯਾਦ ਨਹੀਂ ਰੱਖਣਾ। ਤੇ ਫਿਰ ਜਦੋਂ ਦਿਮਾਗ ਨੂੰ ਇਹ ਗੱਲ ਕਹੀ ਜਾਂਦੀ ਆ ਨਾ, ਤਾਂ ਫਿਰ ਦਿਮਾਗ ਕੀ ਕਰਦਾ, ਉਹ ਭੁੱਲਣ ਦੀ ਬਜਾਏ ਉਸ ਗੱਲ ਨੂੰ ਪੱਕਾ ਯਾਦ ਕਰ ਲੈਂਦਾ। ਕਿਉਂਕਿ ਜਦੋਂ ਵੀ ਅਸੀਂ ਕੋਈ ਗੱਲ ਨੂੰ ਭੁੱਲਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਨਾ, ਤਾਂ ਉਹ ਗੱਲ ਸਾਨੂੰ ਉਨੀ ਜ਼ਿਆਦਾ ਯਾਦ ਆਉਂਦੀ ਆ। ਕਿਸੇ ਗੱਲ ਤੋਂ ਆਪਾਂ ਭੱਜਦੇ ਆ ਨਾ ਜਿਹੜੀ ਚੀਜ਼ ਤੋਂ, ਉਹ ਸਾਨੂੰ ਜ਼ਿਆਦਾ ਡਰਾਉਂਦੀ ਹੁੰਦੀ ਆ।
ਤੇ ਇਹੀ ਕਾਰਨ ਆ ਕਿ ਅਸੀਂ ਜਦੋਂ ਦਿਮਾਗ ਨੂੰ ਇਹ ਗੱਲ ਕਹਿ ਦਿੰਦੇ ਆ ਨਾ ਕਿ ਇਹ ਗੱਲ ਮੈਂ ਯਾਦ ਨਹੀਂ ਕਰਨੀ, ਤੇ ਦਿਮਾਗ ਫਿਰ ਉਸ ਗੱਲ ਨੂੰ ਹੋਰ ਪੱਕੀ ਤਰ੍ਹਾਂ ਯਾਦ ਕਰ ਲੈਂਦਾ। ਹੁਣ ਤੁਸੀਂ ਇਹਨਾਂ ਸੋਚਾਂ ਤੋਂ ਤੰਗ ਹੋ, ਇਹ ਨੈਗੇਟਿਵ ਥਾਟ ਬੰਦ ਕਰਨਾ ਚਾਹੁੰਦੇ ਹੋ, ਤਾਂ ਕਿਸੇ ਕੋਲ ਜਾਣ ਦੀ ਲੋੜ ਨਹੀਂ। ਤੁਸੀਂ ਆਪ ਹੀ ਬਹੁਤ ਹੀ ਆਸਾਨ ਤਰੀਕੇ ਨਾਲ ਇਹਨਾਂ ਨੂੰ ਬੰਦ ਕਰ ਸਕਦੇ ਹੋ। ਜਦੋਂ ਵੀ ਕੋਈ ਗੱਲ ਤੁਹਾਨੂੰ ਬਾਰ-ਬਾਰ ਪਰੇਸ਼ਾਨ ਕਰਦੀ ਆ ਨਾ, ਤਾਂ ਉਸ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿਓ। ਜਦੋਂ ਉਸ ਨੂੰ ਇਗਨੋਰ ਕਰਨਾ ਸ਼ੁਰੂ ਕਰੋਗੇ ਨਾ, ਤਾਂ ਫਿਰ ਤੁਹਾਨੂੰ ਪਰੇਸ਼ਾਨੀ, ਉਹ ਕੋਈ ਚਿੰਤਾ ਨਹੀਂ ਆਵੇਗੀ। ਬਿਲਕੁਲ ਉਸ ਅਖਬਾਰ ਵਾਂਗ ਜੋ ਪੜ੍ਹੀ ਤੇ ਸਾਈਡ 'ਤੇ ਰੱਖ ਦਿੱਤੀ। ਹੁਣ ਕਈ ਵਾਰ ਕੀ ਹੁੰਦਾ ਕਿ ਜੇ ਕਿਸੇ ਬੱਚੇ ਨਾਲ ਕੋਈ ਘਟਨਾ ਵਾਪਰ ਜਾਂਦੀ ਹੈ ਨਾ, ਤਾਂ ਮਾਵਾਂ ਡਰ ਜਾਂਦੀਆਂ ਦੂਜੀਆਂ, ਉਹ ਆਪਣੇ ਬੱਚੇ ਨੂੰ ਬਾਹਰ ਨਹੀਂ ਜਾਣ ਦਿੰਦੀਆਂ, ਖੇਡਣ ਨਹੀਂ ਦਿੰਦੀਆਂ। ਪੱਕਾ ਹੀ ਮਨ ਵਿੱਚ ਧਾਰ ਲੈਂਦੀਆਂ ਕਿ ਜੇ ਸਾਡਾ ਬੱਚਾ ਬਾਹਰ ਚਲਿਆ ਗਿਆ ਨਾ, ਤਾਂ ਪੱਕਾ ਇਹਦੇ ਨਾਲ ਵੀ ਇਸ ਤਰ੍ਹਾਂ ਹੀ ਹੋਵੇਗਾ। ਹੁਣ ਮੈਂ ਇਹ ਨਹੀਂ ਕਹਿੰਦੀ ਕਿ ਬੱਚਿਆਂ ਦਾ ਧਿਆਨ ਨਹੀਂ ਰੱਖਣਾ ਚਾਹੀਦਾ, ਬੱਚਿਆਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ, ਪਰ ਬੱਚਿਆਂ ਨੂੰ ਖੇਡਣ ਨਾ ਦੇਣਾ, ਉਹਨਾਂ ਨੂੰ ਘਰ ਦੇ ਵਿੱਚ ਹੀ ਰੱਖਣਾ, ਟੋਕਾ ਟਾਕੀ ਕਰੀ ਜਾਣੀ, ਇਹ ਵੀ ਤਾਂ ਠੀਕ ਨਹੀਂ। ਤੇ ਫਿਰ ਕੁਝ ਮਾਵਾਂ ਇਹੋ ਜਿਹਾ ਡਰ ਮਨ ਵਿੱਚ ਪਾਲ ਕੇ ਬੈਠ ਜਾਂਦੀਆਂ ਤੇ ਬੱਚਿਆਂ ਨੂੰ ਖੇਡਣ ਤੱਕ ਵੀ ਬਾਹਰ ਨਹੀਂ ਜਾਣ ਦਿੰਦੀਆਂ ਕਿ ਨਹੀਂ, ਜੇਕਰ ਇਹ ਚਲਿਆ ਗਿਆ ਤਾਂ ਪੱਕਾ ਹੀ ਇਹਦੇ ਨਾਲ ਇਸ ਤਰ੍ਹਾਂ ਹੋਣਾ। ਇਹੋ ਜਿਹੇ ਡਰ ਦੀ ਚਿੰਤਾ ਜਿਹੜੀ ਆ ਨਾ, ਉਹ ਮਨ ਵਿੱਚ ਲੈ ਕੇ ਬੈਠੀਆਂ ਰਹਿੰਦੀਆਂ। ਕਈ ਵਾਰ ਕੀ ਹੁੰਦਾ ਕਿ ਕਿਸੇ ਨੇ ਦੱਸ ਦਿੱਤਾ ਕਿ ਟ੍ਰੇਨ ਪਲਟ ਗਈ ਤੇ 150 ਜਣਾ ਮਾਰਿਆ ਗਿਆ। ਹੁਣ ਇਹ ਗੱਲ ਸੁਣ ਲਈ ਤੇ ਮਨ ਵਿੱਚ ਡਰ ਬੈਠ ਗਿਆ, ਪਰੇਸ਼ਾਨੀ, ਚਿੰਤਾ ਬੈਠ ਗਈ। ਇਹੀ ਗੱਲ ਬਾਰ-ਬਾਰ ਦਿਮਾਗ 'ਚ ਆਈ ਜਾਂਦੀ, ਡਰਾਈ ਜਾਂਦੀ ਆ। ਤੇ ਫਿਰ ਜੇਕਰ ਇਸ ਗੱਲ ਨੂੰ ਤੁਸੀਂ ਇਗਨੋਰ ਨਾ ਕੀਤਾ, ਇਹ ਜਿਹੜੀ ਰਿਕਾਰਡ ਹੋਈ ਰੀਲ ਤੁਹਾਡੇ ਦਿਮਾਗ ਵਿੱਚ ਬਾਰ-ਬਾਰ ਚੱਲੀ ਜਾ ਰਹੀ ਹੈ ਨਾ, ਇਹਨੇ ਇੱਕ ਦਿਨ ਤੁਹਾਨੂੰ ਡਾਕਟਰ ਦੇ ਦਰਵਾਜ਼ੇ ਅੱਗੇ ਖੜ੍ਹੇ ਕਰ ਦੇਣਾ। ਸੋ ਤੰਦਰੁਸਤ ਰਹਿਣ ਲਈ ਇਹਨਾਂ ਗੱਲਾਂ ਨੂੰ ਇਗਨੋਰ ਕਰੋ। ਜਦੋਂ ਸੁਣਦੇ ਹੋ ਨਾ, ਉਸੇ ਵੇਲੇ ਇਗਨੋਰ ਕਰ ਦਿਓ। ਆਪਣੇ ਆਪ ਨੂੰ ਬਿਜ਼ੀ ਕਰ ਲਓ, ਆਪਣਾ ਧਿਆਨ ਉੱਧਰੋਂ ਹਟਾ ਕੇ ਕਿਸੇ ਹੋਰ ਕੰਮ ਵੱਲ ਲਾ ਲਓ। ਜਦੋਂ ਤੁਸੀਂ ਇਹਨਾਂ ਗੱਲਾਂ ਨੂੰ ਇਗਨੋਰ ਕਰਨ ਲੱਗੋਗੇ ਨਾ, ਫਿਰ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਮੇਰੀ ਚਿੰਤਾ ਘੱਟ ਹੋ ਗਈ ਆ। ਕਿਉਂਕਿ ਜਿਹੜੀ ਗੱਲਾਂ ਪਰੇਸ਼ਾਨ ਕਰਦੀ ਹੋਵੇ ਨਾ, ਉਹਨੂੰ ਸਿਆਣੇ ਕਹਿੰਦੇ ਇੱਕ ਕੰਨ ਥਾਣੀ ਸੁਣੋ ਤੇ ਦੂਜੇ ਥਾਣੀ ਬਾਹਰ ਕਰ ਦਿਓ। ਤੇ ਬਸ ਇਵੇਂ ਹੀ ਕਰੋ। ਇਸ ਗੱਲ ਨੂੰ ਜਿੰਨਾ ਹੋ ਸਕਦਾ ਓਨਾ ਇਗਨੋਰ ਕਰਨਾ ਸ਼ੁਰੂ ਕਰ ਦਿਓ। ਚਿੰਤਾ ਉਦੋਂ ਹੁੰਦੀ ਜਦੋਂ ਸਾਡੇ ਦਿਮਾਗ ਵਿੱਚ ਕੋਈ ਗੱਲ, ਕੋਈ ਸੋਚ ਚੱਲਦੀ ਆ ਤੇ ਫਿਰ ਉਹ ਸਾਡੀ ਬੋਡੀ ਨੂੰ ਦੱਸਦਾ ਤੇ ਫਿਰ ਪਰੇਸ਼ਾਨੀ ਆਉਂਦੀ ਆ। ਤੇ ਜਦੋਂ ਦਿਮਾਗ ਵਿੱਚ ਕੋਈ ਇਹੋ ਜਿਹੀ ਬੁਰੀ ਸੋਚ ਚੱਲੇਗੀ ਹੀ ਨਹੀਂ, ਤੇ ਫਿਰ ਚਿੰਤਾ ਨਹੀਂ ਆਵੇਗੀ। ਸੋ ਤੰਦਰੁਸਤ ਰਹਿਣ ਵਾਸਤੇ ਇਹੋ ਜਿਹੀਆਂ ਗੱਲਾਂ ਜੋ ਤੁਹਾਨੂੰ ਪਰੇਸ਼ਾਨ ਕਰਦੀਆਂ ਹੋਣ, ਉਹਨਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿਓ। ਆਸ ਕਰਦੀ ਹਾਂ ਤੁਹਾਨੂੰ ਗੱਲਾਂ ਜ਼ਰੂਰ ਚੰਗੀਆਂ ਲੱਗਣਗੀਆਂ। ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੀ ਹੱਸਦੇ ਵਸਦੇ ਰਹੋ।